ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਸੱਚ ਤੇ ਝੂਠ ਦੀ। ਰਤਨ ਤਿਆਗ ਕੌਡੀ ਸੰਗ ਰਚੈ, ਸਾਚ ਛੋਡ ਝੂਠ ਸੰਗ ਮਚੈ। ਜਦੋਂ ਦੀ ਦੁਨੀਆ ਬਣੀ ਹੈ, ਉਦੋਂ ਤੋਂ ਹੀ ਇਹ ਦੁਨੀਆ ਦੀ ਫਿਤਰਤ ਰਹੀ ਹੈ ਕਿ ਜਿਹੜਾ ਝੂਠ ਹੈ ਉਹ ਪ੍ਰਧਾਨ ਰਿਹਾ, ਕਿਉਂਕਿ ਜਿਹੜਾ ਝੂਠ ਹੁੰਦਾ ਉਹ 'ਤੇ ਮਿੱਠੇ ਦੀ ਪਰਤ ਚੜ੍ਹੀ ਹੁੰਦੀ ਹੈ। ਜਿਹੜਾ ਝੂਠ ਹੈ ਉਹ ਮਿੱਠਾ ਬੜਾ ਹੁੰਦਾ, ਉਹਦੇ 'ਤੇ ਚਾਸਨੀ ਮਿੱਠੇ ਦੀ ਚੜ੍ਹੀ ਹੁੰਦੀ ਹੈ ਅਤੇ ਜਿਹੜਾ ਝੂਠ ਹੈ ਇਹ ਇਹ ਸਵਾਦ ਬਹੁਤ ਲੱਗਦਾ, ਇਹਦੇ ਵਿੱਚ ਰਸ ਬਹੁਤ ਹੁੰਦਾ, ਮਿੱਠੇ ਵਾਂਗੂ ਇਹਨੂੰ ਮਿੱਠੇ ਦੀ ਪਰਤ ਚੜ੍ਹੀ ਹੁੰਦੀ ਹੈ ਅਤੇ ਬੜਾ ਮਿੱਠਾ ਹੁੰਦਾ। ਇਹ ਜਿਹੜਾ ਝੂਠ ਹੈ ਇਹਨੂੰ ਝੁਕਾਉਣ ਦੀ ਲੋੜ ਨਹੀਂ ਪੈਂਦੀ, ਇਹ ਤਾਂ ਆਪਣੇ ਆਪ ਹੀ ਝੁਕ ਜਾਂਦਾ, ਕਿਉਂਕਿ ਝੂਠ ਦੇ ਅੱਗੇ ਝੂਠ ਅਪ ਆਪਣੇ ਆਪ ਹੀ ਝੂਠ ਦੇ ਕੋਲ ਝੂਠ ਚੱਲ ਕੇ ਆਉਂਦਾ। ਇਹਨੂੰ ਝੂਠ ਨੂੰ ਬੁਲਾਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਝੂਠ ਦੇ ਵਿੱਚ ਰਸ ਹੈ। ਇੱਕ ਝੂਠ ਦੇ ਕੋਲ ਦੂਜਾ ਝੂਠ ਚੱਲ ਕੇ ਆਪਣੇ ਆਪ ਚਲਾ ਜਾਂਦਾ, ਉਹਨੂੰ ਬੁਲਾਉਣ ਦੀ ਲੋੜ ਨਹੀਂ ਹੁੰਦੀ, ਉਹਨੂੰ ਝੁਕਾਉਣ ਦੀ ਲੋੜ ਨਹੀਂ ਹੁੰਦੀ। ਜਿਵੇਂ ਮੱਖੀਆਂ ਹੁੰਦੀਆਂ, ਉਹ ਮਿੱਠੇ 'ਤੇ ਭਿੰਨ ਭਿੰਨ ਕਰਦੀਆਂ, ਸਾਰੀਆਂ ਮੱਖੀਆਂ ਜਿਹੜੀਆਂ ਉਹ ਮਿੱਠੇ ਦੇ ਦੁਆਲੇ ਹੋ ਜਾਂਦੀਆਂ। ਮੱਖੀਆਂ ਨੂੰ ਬੁਲਾਉਣ ਦੀ ਲੋੜ ਨਹੀਂ ਪੈਂਦੀ, ਮਿੱਠਾ ਮਿੱਠੇ ਦੇ ਕੋਲ ਆਪਣੇ ਆਪ ਜਿਹੜੀਆਂ ਮੱਖੀਆਂ ਉਹ ਆ ਜਾਂਦੀਆਂ। ਇਸ ਤਰ੍ਹਾਂ ਜਿਹੜਾ ਝੂਠ ਇੰਨਾ ਪ੍ਰਧਾਨ ਹੈ ਦੁਨੀਆ ਦੇ ਵਿੱਚ ਕਿ ਝੂਠ ਨੂੰ ਬੁਲਾਉਣ ਦੀ ਲੋੜ ਨਹੀਂ ਪੈਂਦੀ, ਇੱਕ ਝੂਠ ਦੇ ਕੋਲ ਦੂਜੇ ਝੂਠ ਆਪੇ ਹੀ ਚੱਲ ਕੇ ਆ ਜਾਂਦੇ ਨੇ, ਕਿਉਂਕਿ ਝੂਠ ਦੇ ਵਿੱਚ ਰਸ ਬੜਾ ਹੁੰਦਾ ਹੈ, ਇਹਨਾਂ ਨੂੰ ਮਿੱਠੇ ਦੀ ਪਰਤ ਚੜ੍ਹੀ ਹੁੰਦੀ ਹੈ। ਅਤੇ ਦੂਜੇ ਪਾਸੇ ਜਿਹੜਾ ਸੱਚ ਹੈ, ਸੱਚ ਇਹਨੂੰ ਜਿਹੜੀ ਪਰਤ ਹੈ ਉਹ ਜ਼ਹਿਰ ਦੀ ਚੜ੍ਹੀ ਹੈ, ਜ਼ਹਿਰ ਨਾਲੋਂ ਵੀ ਕੜਵਾ ਹੁੰਦਾ। ਜ਼ਹਿਰ ਇੰਨਾ ਕੜਵਾ, ਉਹਦੇ ਪੀਤਿਆਂ 'ਤੇ ਕਈ ਵਾਰ ਬੰਦਾ ਬਚ ਜਾਂਦਾ, ਡਾਕਟਰੀ ਇਲਾਜ ਹੋ ਕੇ ਉਹ ਬਚ ਜਾਂਦਾ, ਪਰ ਜਿਹੜਾ ਸੱਚ ਹੈ ਇਹ ਜ਼ਹਿਰ ਤੋਂ ਵੀ ਕੌੜਾ ਹੈ। ਇਹ ਜਿਹੜਾ ਸੱਚ ਹੈ ਇਹ ਕਿਸੇ ਅੱਗੇ ਝੁਕਦਾ ਨਹੀਂ, ਇਹਨੂੰ ਜਿੰਨਾ ਮਰਜ਼ੀ ਕੋਈ ਝੁਕਾਏ, ਸੱਚ ਕਦੀ ਅੱਜ ਤੱਕ ਝੁਕਿਆ ਨਹੀਂ। ਸੱਚ ਨੂੰ ਝੁਕਾਉਣ ਵਾਲੇ ਬੜੇ ਬੜੇ ਇਸ ਦੁਨੀਆ ਤੋਂ ਚਲੇ ਗਏ, ਪਰ ਸੱਚ ਕਦੇ ਵੀ ਝੁਕਿਆ ਨਹੀਂ, ਕਿਉਂਕਿ ਸੱਚ ਤਾਂ ਆਪਣੇ ਆਪ ਵਿੱਚ ਇੱਕ ਸੱਚ ਹੈ। ਉਹ ਉਸਨੇ ਕੋਈ ਆਪਣੇ ਉੱਤੇ ਕੋਈ ਲੇਬਲ ਨਹੀਂ ਲਾਇਆ ਹੁੰਦਾ, ਆਪਣੀ ਕੋਈ ਮਸ਼ਹੂਰੀ ਨਹੀਂ ਕੀਤੀ ਹੁੰਦੀ ਝੂਠ ਵਾਂਗੂ। ਸੱਚ ਨੂੰ ਕੋਈ ਝੁਕਾ ਨਹੀਂ ਅੱਜ ਤੱਕ ਸਕਿਆ, ਕਿਉਂਕਿ ਸੱਚ ਜਿਹੜਾ ਜ਼ਹਿਰ ਦਾ, ਜਿਹਨੂੰ ਜ਼ਹਿਰ ਜਿਹੜਾ ਪੀ ਲੇ ਉਹ ਤਾਂ ਬਚ ਜਾਂਦਾ, ਪਰ ਜਿਹੜਾ ਸੱਚ ਹੈ ਇਹਦਾ ਡੰਗਿਆ ਬੰਦਾ ਮਾਨਸਿਕ ਤੌਰ 'ਤੇ ਉਹ ਮਰ ਜਾਂਦਾ ਇਸ ਦੁਨੀਆ ਤੋਂ। ਕਿਉਂ? ਕਿਉਂਕਿ ਜਿਹੜਾ ਸੱਚ ਹੈ ਉਹ ਕੌੜਾ ਬਹੁਤ ਜ਼ਿਆਦਾ ਹੁੰਦਾ, ਉਹ ਕੌੜਾ ਸੱਚ ਉਹਨੂੰ ਚੁੱਭ ਜਾਂਦਾ ਅਤੇ ਉਹਦੀ ਦੁਨੀਆ ਦੇ ਵਿੱਚ ਜਿਹੜੀ ਉਹਦੀ ਮੌਤ ਹੈ ਮਾਨਸਿਕ ਤੌਰ ਤੇ ਉਹਦੀ ਮੌਤ ਜਿਹੜੀ ਦੁਨੀਆ ਦੇ ਵਿੱਚ ਹੋ ਜਾਂਦੀ ਹੈ। ਜਿਹੜਾ ਝੂਠ ਹੈ, ਇਹ ਜਦੋਂ ਤੋਂ ਦੁਨੀਆ ਬਣੀ ਹੈ ਅੱਜ ਤੱਕ ਝੂਠ ਮਸ਼ਹੂਰ ਰਿਹਾ, ਕਿਉਂਕਿ ਇਹਦੇ ਵਿੱਚ ਰਸ ਹੁੰਦਾ ਹੈ, ਇਹ 'ਚ ਮਿਠਾਸ ਹੁੰਦੀ ਹੈ। ਕਿਉਂਕਿ ਜਿਹੜੇ ਝੂਠ ਹੈ ਦੁਨੀਆ ਦੇ ਵਿੱਚ, ਝੂਠ ਹਮੇਸ਼ਾ ਜਿਹੜਾ ਝੂਠ ਹੈ ਉਹ ਪ੍ਰਧਾਨ ਰਿਹਾ ਅਤੇ ਅੱਜ ਵੀ ਪ੍ਰਧਾਨ ਹੈ। ਸੱਚ ਕਦੇ ਵੀ ਝੁਕਿਆ ਨਹੀਂ ਝੂਠ ਅੱਗੇ ਅਤੇ ਨਾ ਝੁਕੇਗਾ। ਸੱਚ ਨੂੰ ਝੁਕਾਉਣ ਵਾਲੇ ਬੜੇ ਆਏ ਅਤੇ ਬੜੇ ਇਸ ਦੁਨੀਆ 'ਤੇ ਚਲੇ ਗਏ, ਪਰ ਸੱਚ ਆਪਣੀ ਥਾਂ 'ਤੇ ਸੱਚ ਹੀ ਰਹੇਗਾ। ਸੱਚ ਨੂੰ ਕੋਈ ਕੋਈ ਵੀ ਝੁਕਾ ਨਹੀਂ ਸਕੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।